ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਡੇ ਵਾਸਤੇ ਇੱਕ ਛੋਟੀ ਜਿਹੀ ਡਰੈਗਨ ਫਰੂਟ ਦੀ ਵੀਡੀਓ ਲੈ ਕੇ ਆਏ ਸੀਗੇ। ਡਰੈਗਨ ਫਰੂਟ ਦੇ ਜਿਹੜੇ ਬਾਗ ਨੇ, ਉਹ ਉਹਦੇ ਵਿੱਚ ਜਿਹੜਾ ਇਹ ਫਲ ਹੈਗਾ ਉਹ ਕਿਵੇਂ ਲੱਗਦਾ ਹੈਗਾ, ਕਿਵੇਂ ਤਿਆਰ ਹੁੰਦਾ ਹੈਗਾ, ਇੱਕ ਛੋਟੀ ਜਿਹੀ ਵੀਡੀਓ ਲੈ ਕੇ ਆਏ ਹਾਂ ਆਪਾਂ। ਇਹਦੀ ਫੁੱਲ ਵੀਡੀਓ ਜਲਦੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਤੇ ਜਿਵੇਂ ਤੁਸੀਂ ਆਹ ਦੇਖ ਰਹੇ ਹੋ, ਇਹ ਇਹਦੇ ਉੱਪਰ ਫਲ ਲੱਗਿਆ ਹੋਇਆ ਹੈਗਾ, ਡਰੈਗਨ ਫਰੂਟ ਲੱਗਿਆ ਹੋਇਆ ਹੈਗਾ। ਤੇ ਇਹਨੂੰ ਇਹ ਥੈਲੀਆਂ ਦੇ ਨਾਲ ਢੱਕ ਕੇ ਰੱਖਣਾ ਪੈਂਦਾ ਹੈਗਾ ਤਾਂ ਕਿ ਕੋਈ ਮੱਖੀ, ਮੱਛਰ ਜਾਂ ਕੋਈ ਪੰਛੀ ਇਹਨੂੰ ਦਾਗੀ ਨਾ ਕਰ ਸਕੇ, ਇਹਨੂੰ ਖਾਵੇ ਨਾ, ਕਿਉਂਕਿ ਇਹ ਜਿਹੜਾ ਫਰੂਟ ਹੈਗਾ ਬਹੁਤ ਸੋਹਣਾ ਤੇ ਬਹੁਤ ਵਧੀਆ ਮਹਿੰਗੇ ਮਹਿੰਗੇ ਭਾਅ ਦਾ ਫਰੂਟ ਹੈਗਾ ਜਿਵੇਂ ਆਪਾਂ ਕਹਿ ਦਈਏ। ਤੇ ਇਸ ਕਰਕੇ ਇਹਦੀ ਸਾਂਭ ਸੰਭਾਲ ਜ਼ਿਆਦਾ ਕਰਨੀ ਪੈਂਦੀ ਹੈ। ਜਿਹੜੀ ਖੇਤੀ ਹੈ ਇਹ ਪੂਰੀ ਟੈਕਨੀਕ ਦੇ ਨਾਲ ਖੇਤੀ ਜਿਹੜੀ ਕਰਨੀ ਪੈਂਦੀ ਹੈ। ਬਾਹਰਲੇ ਦੇਸ਼ਾਂ ਵਾਲਾ ਕੰਮ ਹੈ ਇਹ ਖੇਤੀ ਦਾ ਜਿਹੜਾ ਹੈਗਾ ਹੈਗਾ। ਤੇ ਆਪਣੇ ਇੰਡੀਆ ਦੇ ਵਿੱਚ ਵੀ ਹੌਲੀ ਹੌਲੀ ਡਿਵੈਲਪ ਹੋ ਰਿਹਾ ਇਹ। ਇੰਡੀਆ ਦੇ ਵਿੱਚ ਵੀ ਕਾਫੀ ਸਾਰੇ ਜਿਹੜੇ ਕਿਸਾਨ ਨੇ ਉਹ ਇਹਦੇ ਵੱਲ ਚੱਲ ਰਹੇ ਆ। ਫਿਲਹਾਲ ਇਹ ਜਿਹੜਾ ਬਾਗ ਹੈਗਾ ਅੱਠ ਦਸ ਕਿੱਲਿਆਂ ਦੇ ਵਿੱਚ ਲੱਗਿਆ ਹੋਇਆ ਹੈਗਾ ਤੇ ਇਹਦੀ ਆਪਾਂ ਜਿਹੜੀ ਫੁੱਲ ਵੀਡੀਓ ਹੈ ਜਲਦੀ ਤੁਹਾਡੇ ਤੱਕ ਲੈ ਕੇ ਆਵਾਂਗੇ। ਤੇ ਤੁਹਾਨੂੰ ਵੀਡੀਓ ਇਹ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।